ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਅੱਜ ਦਾ ਜਿਹੜਾ ਟੌਪਿਕ ਹੈ, ਪੰਜਾਬ ਸਾਹਿਤ ਅਸੀਂ ਕਰ ਰਹੇ ਹਾਂ। ਪੰਜਾਬ ਸਾਹਿਤ ਦੇ ਵਿੱਚ ਅਸੀਂ ਇਸ ਦੇ ਅਵਾਰਡ ਕਰ ਲਏ ਆ, ਇਸ ਦੇ ਲੇਖਕਾਂ ਬਾਰੇ ਪੜਿਆ। ਅੱਜ ਅਸੀਂ ਜਿਹੜਾ ਹੈ ਪੰਜਾਬੀ ਭਾਸ਼ਾ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਜੇਤੂ ਜਿਹੜੇ ਨੇ 1955 ਤੋਂ ਮਤਲਬ ਕਿ 2022 ਈਸਵੀ ਤੱਕ ਦੇ, ਉਹ ਜਿਹੜੇ ਆ ਅਸੀਂ ਕਰਾਂਗੇ। ਤਾਂ ਸਾਲ 2022 ਦੇ ਵਿੱਚ ਜਿਹੜਾ ਹੈ, ਸਭ ਤੋਂ ਪਹਿਲਾਂ ਅਸੀਂ ਸਾਲ ਕਰਾਂਗੇ, ਫਿਰ ਕਿਤਾਬ ਦਾ ਨਾਮ ਤੇ ਲੇਖਕ ਜਿਨ੍ਹਾਂ ਨੂੰ ਇਹ ਪੁਰਸਕਾਰ ਜਿਹੜਾ ਮਿਲਿਆ, ਕਿਸ ਪੁਸਤਕ ਵਾਸਤੇ ਮਿਲਿਆ ਹੈ ਔਰ ਕਿਸ ਸਾਲ ਮਿਲਿਆ ਹੈ, ਉਹ ਕਰਦੇ ਹਾਂ। ਤਾਂ 2022 ਦੇ ਵਿੱਚ ਜਿਹੜਾ ਸੀਗਾ, ਠੀਕ ਹੈ, ਤਾਂ 2022 ਈਸਵੀ ਦੇ ਵਿੱਚ ਜਿਹੜਾ ਹੈ ਮੈਂ ਅਨੀਅਨ ਕੋਸ਼ ਨਹੀਂ ਕਹਾਣੀ ਸੰਗ੍ਰਹਿ ਹੈ, ਕਿਸ ਦਾ? ਸੁਖਜੀਤ ਦਾ, ਉਹਨਾਂ ਨੂੰ ਇਹ ਪੁਰਸਕਾਰ ਮਿਲਦਾ ਹੈ। 2021 ਦੇ ਵਿੱਚ ਸੂਲਾਂ ਦਾ ਸਾਲਣੂ ਕਹਾਣੀ ਸੰਗ੍ਰਹਿ ਕਿਸ ਵਾਸਤੇ, ਕਿਸ ਨੂੰ ਮਿਲਦਾ ਹੈ? ਖਾਲਿਦ ਹੁਸੈਨ ਨੂੰ। 2020 ਦੇ ਵਿੱਚ ਜਿਹੜਾ ਹੈ ਆਮ ਖਾਸ ਕਹਾਣੀ ਸੰਗ੍ਰਹਿ ਹੈ, ਗੁਰਦੇਵ ਰੁਪਾਣਾ ਨੂੰ ਜਿਹੜਾ ਹੈ ਇਹ ਅਵਾਰਡ ਦਿੱਤਾ ਮਿਲਦਾ ਹੈ, ਪੁਰਸਕਾਰ ਮਿਲਦਾ ਹੈ। 2019 ਵਿੱਚ ਅੰਤਹੀਣ ਕਹਾਣੀ ਵਾਸਤੇ ਕਿਹਨਾਂ ਨੂੰ ਮਿਲਿਆ? ਕਿਰਪਾਲ ਕਜ਼ਾਕ ਨੂੰ। ਉਸ ਤੋਂ ਬਾਅਦ 2018 ਵਿੱਚ ਕੋਨੇ ਦਾ ਸੂਰਜ ਡਾਕਟਰ ਮੋਹਨ ਜੀ ਨੂੰ ਜਿਹੜਾ ਇਹ ਅਵਾਰਡ ਦਿੱਤਾ ਗਿਆ। ਔਰ 2017 ਵਿੱਚ ਜਿਹੜਾ ਹੈ ਸਲੋਅ ਡਾਊਨ ਨਾਵਲ ਹੈ ਨਛੱਤਰ ਦਾ, ਉਹਨਾਂ ਨੂੰ ਇਹ ਅਵਾਰਡ ਜਿਹੜਾ ਦਿੱਤਾ ਗਿਆ, ਠੀਕ ਹੈ, ਸਾਹਿਤ ਅਕਾਦਮੀ ਪੁਰਸਕਾਰ। 2016 ਵਿੱਚ ਜਿਹੜਾ ਹੈ ਮੱਸਿਆ ਦੀ ਰਾਤ ਡਾਕਟਰ ਜਿਹੜਾ ਹੈ ਕਿਹਨਾਂ ਨਾਲ, ਸਵਰਾਜ ਬੀਰ ਸਿੰਘ ਜੀ ਨੂੰ ਜਿਹੜਾ ਇਹ ਅਵਾਰਡ ਦਿੱਤਾ ਗਿਆ, ਕਿਸ ਵਾਸਤੇ? ਮੱਸਿਆ ਦੀ ਰਾਤ ਲਈ। 2015 ਵਿੱਚ ਮਾਤ ਲੋਕ ਨਾਵਲ ਹੈ, ਜਸਵਿੰਦਰ ਸਿੰਘ ਜੀ ਨੂੰ ਇਸ ਵਾਸਤੇ ਜਿਹੜਾ ਹੈ ਇਹ ਅਵਾਰਡ ਮਿਲਦਾ ਹੈ, ਸਾਹਿਤ ਅਕਾਦਮੀ ਪੁਰਸਕਾਰ ਅਵਾਰਡ। ਉਸ ਤੋਂ ਬਾਅਦ 2014 ਵਿੱਚ ਅਗਰਬੱਤੀ ਕਵਿਤਾ ਹੈ, ਉਸ ਵਾਸਤੇ ਜਿਹੜਾ ਹੈ ਕਿਹਨਾਂ ਨੂੰ ਮਿਲਿਆ? ਜਸਵਿੰਦਰ ਸਿੰਘ ਜੀ ਨੂੰ, ਠੀਕ ਹੈ। ਉਸ ਤੋਂ ਬਾਅਦ 2013 ਦੇ ਵਿੱਚ ਜਿਹੜਾ ਹੈ ਨਿਰਵਾਣ ਨਾਵਲ ਵਾਸਤੇ ਮਨਮੋਹਨ ਨੂੰ ਜਿਹੜਾ ਹੈ ਮਿਲਦਾ ਹੈ ਇਹ ਅਵਾਰਡ। ਉਸ ਤੋਂ ਬਾਅਦ ਜਿਹੜਾ 2013 ਵਿੱਚ ਮਹਾਕੰਬਣੀ ਕਵਿਤਾ ਜਿਹੜਾ ਹੈ ਦਰਸ਼ਨ ਬੁੱਟਰ। 2011 ਵਿੱਚ ਢਾਹਵਾਂ ਦਿੱਲੀ ਦੇ ਕਿੰਗਰੇ ਜਿਹੜਾ ਹੈ ਸ਼ਲਦੇਵ ਸਿੰਘ। 2010 ਦੇ ਵਿੱਚ, 2010 ਵਿੱਚ ਜਿਹੜਾ ਹੈ ਕਾਲ ਪਹਿਰ ਦੋ ਘੜੀਆਂ, ਠੀਕ ਹੈ, ਕਾਲ ਪਹਿਰ ਦੋ ਘੜੀਆਂ ਕਵਿਤਾ ਹੈ ਕਿਸ ਦੀ? ਡਾਕਟਰ ਵਨੀਤਾ ਦੀ, ਉਹਨਾਂ ਨੂੰ ਜਿਹੜਾ ਇਹ ਪੁਰਸਕਾਰ ਮਿਲਿਆ, ਠੀਕ ਹੈ। ਨੈਕਸਟ, ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ 2009 ਦੇ ਵਿੱਚ ਤੱਤੀ ਤਵੀ ਦਾ ਸੱਚ ਨਾਟਕ ਆਤਮਜੀਤ ਜੀ ਨੇ ਲਿਖਿਆ, ਉਹਨਾਂ ਨੂੰ ਇਹ ਅਵਾਰਡ ਮਿਲਿਆ। ਨੈਕਸਟ ਜਿਹੜਾ ਹੈ ਉਹ ਆ ਜਾਂਦਾ ਹੈ 2008 ਦੇ ਵਿੱਚ, ਠੀਕ ਹੈ, 2008 ਦੇ ਵਿੱਚ ਜਿਹੜਾ ਹੈ ਸੁਧਾਰ ਘਰ ਨਾਵਲ ਵਾਸਤੇ ਕਿਸ ਨੂੰ ਮਿਲਦਾ ਹੈ? ਮਿੱਤਰ ਸੈਨਮੀਤ ਨੂੰ। 2007 ਵਿੱਚ ਜਿਹੜਾ ਹੈ ਕਮੰਡਲ ਕਵਿਤਾ ਜਸਵੰਤ ਸਿੰਘ ਨੂੰ, ਠੀਕ ਹੈ। 2006 ਵਿੱਚ ਇਸ਼ਕਬਾਜ਼ ਨਿਵਾਜ਼ ਦਾ ਹੱਜ਼ ਨਹੀਂ ਅਜਮੇਰ ਸਿੰਘ ਔਲਖ। ਉਸ ਤੋਂ ਬਾਅਦ 2005 ਦੇ ਵਿੱਚ ਅਗਨੀ ਕਲਸ਼ ਮਿੰਨੀ ਕਹਾਣੀ ਹੈ ਗੁਰਬਚਨ ਸਿੰਘ ਜਿਹੜਾ ਤੁੱਲਰ, ਇਹਨਾਂ ਨੂੰ ਮਿਲਦਾ ਹੈ। 2004 ਦੇ ਵਿੱਚ ਕਵਿਤਾ ਦੀ ਭੂਮਿਕਾ ਆਲੋਚਨਾ, ਠੀਕ ਹੈ, ਸਤਿੰਦਰ ਸਿੰਘ ਨੂਰ ਜੀ ਨੂੰ ਦਿੱਤਾ ਗਿਆ, ਇਹਨਾਂ ਨੇ ਇਸ ਅਵਾਰਡ ਨੂੰ ਜਿੱਤਿਆ। ਨੈਕਸਟ ਜਿਹੜਾ 2003 ਦੇ ਵਿੱਚ ਜਿਹੜਾ ਹੈ ਭਗਤ ਸਿੰਘ ਸ਼ਹੀਦ ਨਾਟਕ ਟਿੱਕਰੀ ਨਾਟਕ ਹੈ, ਠੀਕ ਹੈ, ਚਰਨ ਦਾਸ ਸਿੰਧੂ ਨੇ ਜਿਹੜਾ ਇਸ ਅਵਾਰਡ ਨੂੰ ਇਸ ਵਾਸਤੇ ਜਿਹੜਾ ਮਿਲਦਾ ਹੈ ਉਹਨਾਂ ਨੂੰ। ਔਰ 2002 ਵਿੱਚ ਜਿਹੜਾ ਹੈ ਪੁਲਾਂ ਤੋਂ ਪਾਰ ਕਵਿਤਾ ਹਰਭਜਨ ਸਿੰਘ ਹਲਵਾਰਦੀ ਵਾਰਵੀ, ਠੀਕ ਹੈ, ਇਹਨਾਂ ਨੂੰ ਦਿੱਤਾ ਗਿਆ, ਇਹਨਾਂ ਨੇ ਇਹ ਅਵਾਰਡ ਜਿੱਤਿਆ। 2001 ਦੇ ਵਿੱਚ ਜਿਹੜਾ ਹੈ ਕਿਸ ਵਾਸਤੇ ਸ਼ਬਦਾਤ ਕਵਿਤਾ ਦੇਵ ਜੀ ਨੂੰ ਜਿਹੜਾ ਇਹ ਅਵਾਰਡ ਮਿਲਦਾ ਹੈ 2001 ਦੇ ਵਿੱਚ। ਉਸ ਤੋਂ ਬਾਅਦ ਚੌਥੀ ਕੂਟ ਮਿੰਨੀ ਕਹਾਣੀ ਵਰਿਆਮ ਸਿੰਘ ਜਿਹੜਾ ਹੈ ਸੰਧੂ, ਉਹਨਾਂ ਨੂੰ 2000 ਦੇ ਵਿੱਚ ਜਿਹੜਾ ਇਹ ਅਵਾਰਡ ਜਿਹੜਾ ਮਿਲਦਾ ਹੈ। ਔਰ 1999 ਦੇ ਵਿੱਚ ਗਵਾਚੇ ਅਰਥ ਨਾਵਲ ਵਾਸਤੇ ਨਰੰਜਨ ਸਿੰਘ ਜਿਹੜਾ ਸੀ ਤਹਿਸੀਮ ਨੂੰ ਜਿਹੜਾ ਇਹ ਅਵਾਰਡ ਦਿੱਤਾ ਗਿਆ। ਔਰ ਮੂਨ ਦੀ ਅੱਖ ਕਹਾਣੀ ਹੈ, ਠੀਕ ਹੈ, ਮੋਹਨ ਭੰਡਾਰੀ ਦੀ, ਇਹਨਾਂ ਨੂੰ 1998 ਈਸਵੀ ਦੇ ਵਿੱਚ ਇਹ ਅਵਾਰਡ ਜਿਹੜਾ ਪ੍ਰਾਪਤ ਹੁੰਦਾ ਹੈ, ਮਿਲਦਾ ਹੈ। ਉਸ ਤੋਂ ਬਾਅਦ ਆ ਤੋਸ਼ਾਲੀ ਦੀ ਹੰਸੋ ਨਾਵਲ ਵਾਸਤੇ ਜਸਵੰਤ ਸਿੰਘ ਕੰਵਲ ਨੂੰ ਇਹ ਅਵਾਰਡ ਸਾਹਿਤ ਅਕਾਦਮੀ ਅਵਾਰਡ ਜਿਹੜਾ ਪ੍ਰਾਪਤ ਹੁੰਦਾ ਹੈ 1997 ਈਸਵੀ ਦੇ ਵਿੱਚ। ਨੈਕਸਟ ਜਿਹੜਾ ਹੈ, ਨੈਕਸਟ ਸਾਡੇ ਕੋਲ ਆ ਜਾਂਦਾ ਹੈ ਪੱਖੀ ਕਹਾਣੀ ਹੈ ਸੰਤੋਖ ਸਿੰਘ ਧੀਰ ਦੀ, ਇਸ ਵਾਸਤੇ ਉਹਨਾਂ ਨੂੰ 1996 ਈਸਵੀ ਦੇ ਵਿੱਚ ਜਿਹੜਾ ਸਾਹਿਤ ਅਕਾਦਮੀ ਅਵਾਰਡ ਜਿਹੜਾ ਉਹ ਪ੍ਰਾਪਤ ਹੋਇਆ। ਉਸ ਤੋਂ ਅੱਗੇ ਯੁਗਨੂ ਦੀਵਾ ਅਤੇ ਦਰਿਆ ਕਵਿਤਾ ਹੈ ਜਗਤਾਰ ਦੀ, ਉਹਨਾਂ ਨੂੰ 1995 ਈਸਵੀ ਦੇ ਵਿੱਚ ਇਹ ਅਵਾਰਡ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਨੈਕਸਟ ਅਸੀਂ ਗੱਲ ਕਰਦੇ ਹਾਂ ਸਾਹਿਤ ਅਕਾਦਮੀ ਪੁਰਸਕਾਰ ਕਿਹਨਾਂ ਨੇ ਜਿੱਤਿਆ, ਤਾਂ 1994 ਦੇ ਵਿੱਚ ਨਵੇਂ ਯੁੱਗ ਦੇ ਵਾਰਿਸ ਕਹਾਣੀ ਮਹਿੰਦਰ ਸਿੰਘ ਸਰਨਾ ਦੀ ਹੈ। 93 ਦੇ ਵਿੱਚ ਹਨੇਰੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਵਿਤਾ ਹੈ ਸੁਰਜੀਤ ਪਾਤਰ ਦੀ, ਉਹਨਾਂ ਨੂੰ ਇਹ ਅਵਾਰਡ 1993 ਦੇ ਵਿੱਚ ਮਿਲਿਆ। ਉਸ ਤੋਂ ਅੱਗੇ ਕੁੰਜ ਅਣਕਹੇ ਵੀ, ਠੀਕ ਹੈ, ਕੁੰਜ ਅਣਕਹੇ ਵੀ ਕਹਾਣੀ ਹੈ ਪ੍ਰੇਮ ਪ੍ਰਕਾਸ਼ ਜੀ ਦੀ, ਉਹਨਾਂ ਨੂੰ ਇਹ 1992 ਦੇ ਵਿੱਚ। 91 ਵਿੱਚ ਚਨਾਏ ਦੀ ਰਾਤ ਕਵਿਤਾ ਹੈ ਜਿਹੜਾ ਹੈ ਹਰਵਿੰਦਰ ਸਿੰਘ ਮਹਿਬੂਬ ਨੂੰ ਮਿਲਦੀ ਹੈ।
1990 ਵਿੱਚ ਜਿਹੜਾ ਵਾ ਉਣੀਂਦਾ ਵਰਤਮਾਨ ਕਵਿਤਾ ਮਨਜੀਤ ਟਿਵਾਣਾ ਔਰ ਜਿਹੜਾ ਹੈ ਕਹਿਕਸ਼ਾਂ ਕਵਿਤਾ ਤਾਰਾ ਸਿੰਘ ਕਾਮਿਲ, ਠੀਕ ਹੈ, ਉਹਨਾਂ ਨੂੰ 2000, ਸੌਰੀ, 1989 ਈਸਵੀ ਦੇ ਵਿੱਚ ਪ੍ਰਾਪਤ ਹੁੰਦਾ ਹੈ ਇਹ ਅਵਾਰਡ। 1988 ਵਿੱਚ ਜਿਹੜਾ ਹੈ ਗਿੱਲੀਏ ਚਿੱਕੜ ਦੂਰ ਕਰ ਸਵੈ ਜੀਵਨੀ ਕਿਸ ਦੀ ਹੈ? ਯਾਨੀ ਕਿ ਸਰਦਾਰ ਜਿਹੜੇ ਆ ਵਣਜਾਰਾ ਸਿੰਘ ਵਣਜਾਰਾ ਬੇਦੀ ਦੀ, ਠੀਕ ਹੈ। ਉਸ ਤੋਂ ਅੱਗੇ ਨੈਕਸਟ ਜਿਹੜੀ ਆ 1987 ਈਸਵੀ ਦੇ ਵਿੱਚ ਕੋਠੇ ਖੜਗ ਸਿੰਘ ਨਾਵਲ ਹੈ ਰਾਮ ਸਰੂਪ ਅਣਖੀ ਜੀ ਨੂੰ ਇਸ ਵਾਸਤੇ ਜਿਹੜਾ ਇਹ ਅਵਾਰਡ ਦਿੱਤਾ ਗਿਆ। ਔਰ ਸ਼ਹਿਰ ਤੇ ਗਰਾਂ ਕਹਾਣੀ ਹੈ ਸਰਦਾਰ ਸੁਜਾਨ ਸਿੰਘ ਜੀ ਨੂੰ ਜਿਹੜਾ 1986 ਈਸਵੀ ਦੇ ਵਿੱਚ ਇਹ ਅਵਾਰਡ ਮਿਲਿਆ। 1985 ਦੇ ਵਿੱਚ ਜਿਹੜਾ ਖਾਨਾ ਬਦੋਸ਼ ਸਵੈ ਜੀਵਨੀ ਅਜੀਤ ਕੌਰ, ਠੀਕ ਹੈ, ਉਹਨਾਂ ਨੂੰ ਇਹ ਅਵਾਰਡ ਜਿਹੜਾ ਹੈ ਮਿਲਦਾ। ਸਵੈ ਜੀਵਨੀ ਕਿੰਨਾਂ ਨੂੰ? ਅਜੀਤ ਕੌਰ, ਉਹਨਾਂ ਦੀ ਆਪਣੀ ਜਿਹੜੀ ਸਵੈ ਜੀਵਨੀ ਦਾ ਮਤਲਬ ਹੁੰਦਾ ਆਪਣੇ ਜੀਵਨ ਉੱਪਰ ਲਿਖਣਾ, ਠੀਕ ਹੈ। ਉਸ ਤੋਂ ਅੱਗੇ ਪਾਗਲ ਲੋਕ ਨਾਟਕ ਹੈ ਕਪੂਰ ਸਿੰਘ ਘੁੰਮਣ ਜੀ ਦਾ ਔਰ 1984 ਵਿੱਚ ਜਿਹੜਾ ਇਹਨਾਂ ਨੂੰ ਇਸ ਵਾਸਤੇ ਅਵਾਰਡ ਜਿਹੜਾ ਉਹ ਪ੍ਰਾਪਤ ਹੁੰਦਾ ਹੈ, ਸਾਹਿਤ ਅਕਾਦਮੀ ਪੁਰਸਕਾਰ। ਉਸ ਤੋਂ ਅੱਗੇ 1983 ਵਿੱਚ ਅਨਿਕ ਬਿਸਤਰ, ਠੀਕ ਹੈ, ਅਨਿਕ ਬਿਸਤਰ ਕਵਿਤਾ ਵਾਸਤੇ ਪ੍ਰੀਤਮ ਸਿੰਘ ਸ਼ਰੀਫ ਨੂੰ ਜਿਹੜਾ ਇਹ ਅਵਾਰਡ ਪ੍ਰਾਪਤ ਹੁੰਦਾ ਹੈ। ਉਸ ਤੋਂ ਬਾਅਦ ਆ 1982 ਦੇ ਵਿੱਚ, ਠੀਕ ਹੈ, 1982 ਵਿੱਚ ਅਮਰ ਕਥਾ ਕਹਾਣੀ ਗੁਲਜ਼ਾਰ ਸਿੰਘ ਸੰਧੂ ਨੂੰ ਜਿਹੜਾ ਇਹ ਅਵਾਰਡ ਪ੍ਰਾਪਤ ਹੁੰਦਾ ਹੈ। ਉਸ ਤੋਂ ਅੱਗੇ 1981 ਵਿੱਚ, ਠੀਕ ਹੈ, ਗੈਰਾਜ, ਸੌਰੀ, ਜਿਹੜਾ ਸੀ 82 ਵਿੱਚ ਅਮਰ ਕਥਾ ਜਿਹੜਾ ਹੈ, ਅਮਰ ਕਥਾ ਕਹਾਣੀ ਹੈ ਗੁਲਜ਼ਾਰ ਸਿੰਘ ਸੰਧੂ ਦੀ ਹੈ, ਓਕੇ। ਔਰ 81 ਵਿੱਚ ਜਿਹੜਾ ਹੈ ਗੈਰਾਜ ਤੋਂ ਫੁੱਟਪਾਥ ਤੱਕ ਕਵਿਤਾ ਹੈ VN ਜਿਹੜਾ ਹੈ ਤਿਵਾਰੀ ਦੀ, ਓਕੇ। ਉਸ ਤੋਂ ਅੱਗੇ ਸੂਰਜਾ ਤੇ ਕਹਿਕਸ਼ਾਂ ਕਵਿਤਾ ਹੈ ਸੁਖਪਾਲ ਵੀਰ ਸਿੰਘ, ਠੀਕ ਹੈ, ਸੁਖਪਾਲ ਵੀਰ ਸਿੰਘ ਹਸ਼ਰਤ, ਉਹਨਾਂ ਨੂੰ ਜਿਹੜਾ ਇਹ ਅਵਾਰਡ 1980 ਵਿੱਚ ਪ੍ਰਾਪਤ ਹੋਇਆ। ਔਰ 1979 ਦੇ ਵਿੱਚ ਕਰੁਣਾ ਦੀ ਸ਼ੋਧ ਤੋਂ ਮਗਰੋਂ ਕਵਿਤਾ ਇਹ ਜਸਵੰਤ ਸਿੰਘ ਨੇਕੀ ਜੀ ਨੂੰ ਪ੍ਰਾਪਤ ਹੁੰਦਾ ਹੈ। ਕਿਹੜਾ? ਸਾਹਿਤ ਅਕਾਦਮੀ ਅਵਾਰਡ। ਗੁਰਮੁਖ ਸਿੰਘ ਮੁਸਾਫਿਰ ਨੂੰ ਜਿਹੜਾ ਹੈ ਉਰਵਾਰ ਪਾਰ ਕਹਾਣੀ ਹੈ 1978 ਦੇ ਵਿੱਚ, ਇਸ ਵਾਸਤੇ ਜਿਹੜਾ ਇਹਨਾਂ ਨੂੰ ਇਹ ਅਵਾਰਡ ਪ੍ਰਾਪਤ ਹੁੰਦਾ ਹੈ। ਨੈਕਸਟ ਦੇਖੋ, 1977 ਦੇ ਵਿੱਚ ਕੱਚ ਦੇ ਜਿਹੜੇ ਆ ਵਸਤਰ ਕਵਿਤਾ ਲਈ ਸੋਹਣ ਸਿੰਘ ਮੀਸ਼ਾ ਨੂੰ। 1976 ਦੇ ਵਿੱਚ ਬਾ ਮੁਲਾਹਜ਼ਾ ਹੁਸ਼ਿਆਰ ਨਾਵਲ ਹੈ ਨਰਿੰਦਰਪਾਲ ਸਿੰਘ ਨੂੰ। 1975 ਦੇ ਵਿੱਚ ਅੱਧ ਚਾਂਦਣੀ ਰਾਤ ਨਾਵਲ ਹਰਦਿਆਲ ਸਿੰਘ ਨੂੰ। 1974 ਦੇ ਵਿੱਚ ਯੁੱਗ ਬਦਲ ਗਿਆ ਨਾਵਲ, ਠੀਕ ਹੈ, ਨਾਵਲ ਸੋਹਣ ਸਿੰਘ ਸ਼ੀਤਲ। 1973 ਦੇ ਵਿੱਚ ਕੱਲ੍ਹ ਅੱਜ ਤੇ ਭਲਕ ਨਾਟਕ ਵਾਸਤੇ ਹਰਚਰਨ ਸਿੰਘ ਜੀ ਨੂੰ ਇਹ ਜਿਹੜਾ ਅਵਾਰਡ, ਇਹ ਪੁਰਸਕਾਰ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਉਸ ਤੋਂ ਬਾਅਦ 1972 ਦੇ ਵਿੱਚ ਮਿੱਤਰ ਪਿਆਰਾ ਨਾਟਕ ਸੰਤ ਸਿੰਘ ਸੇਖੋਂ ਜੀ ਨੂੰ ਮਿਲਦਾ ਹੈ। 1971 ਦੇ ਵਿੱਚ ਇਹੋ ਹਮਾਰਾ ਜੀਵਣਾ ਨਾਵਲ ਦਲੀਪ ਕੌਰ ਟਿਵਾਣਾ। 1969 ਦੇ ਵਿੱਚ ਨਾ ਧੁੱਪੇ ਨਾ ਛਾਵੇਂ ਕਵਿਤਾ ਹਰਭਜਨ ਸਿੰਘ ਜੀ ਨੂੰ, ਕਵਿਤਾ ਵਾਸਤੇ ਹਰਭਜਨ ਸਿੰਘ ਜੀ ਨੂੰ ਮਿਲਦਾ ਹੈ ਨਾ ਧੁੱਪੇ ਨਾ ਛਾਵਾਂ ਲਈ। ਔਰ 1968 ਈਸਵੀ ਦੇ ਵਿੱਚ ਨਵੀਨ ਲੋਕ ਕਹਾਣੀ ਵਾਸਤੇ ਕੁਲਤਾਰ ਸਿੰਘ ਵਿਰਕ ਨੂੰ ਇਹ ਪ੍ਰਾਪਤ ਹੁੰਦਾ ਹੈ। ਔਰ 1967 ਦੇ ਵਿੱਚ ਲੂਣਾ, ਲੂਣਾ ਪੂਰਨ ਭਗਤ ਦੀ ਮਤਰੇਈ ਮਾਂ, ਠੀਕ ਹੈ ਨਾ, ਤਾਂ ਲੂਣਾ ਵਾਸਤੇ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਜਿਹੜਾ ਹੈ 1967 ਦੇ ਵਿੱਚ ਇਹ ਅਵਾਰਡ ਜਿਹੜਾ, ਇਹ ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਪ੍ਰਾਪਤ ਹੁੰਦਾ ਹੈ। ਕਿਹਨਾਂ ਨੂੰ? ਸ਼ਿਵ ਕੁਮਾਰ ਬਟਾਲਵੀ ਨੂੰ ਲੂਣਾ ਵਾਸਤੇ। ਨੈਕਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਨੈਕਸਟ ਲੂਣਾ ਤੋਂ ਬਾਅਦ ਇੱਕ ਛਿੱਟ ਚਾਨਣ ਦੀ, ਠੀਕ ਹੈ, ਕੀ ਹੈ? ਇੱਕ ਛਿੱਟ ਚਾਨਣ ਦੀ ਕਹਾਣੀ ਕੁਲਤਾਰ ਸਿੰਘ ਦੁੱਗਲ ਨੂੰ ਜਿਹੜਾ ਹੈ 1965 ਦੇ ਵਿੱਚ ਇਹ ਅਵਾਰਡ ਜਿਹੜਾ ਉਹ ਪ੍ਰਾਪਤ ਹੁੰਦਾ ਹੈ। ਤਾਂ 1965 ਦੇ, ਸੌਰੀ, 1965 ਵਿੱਚ ਇੱਕ ਛਿੱਟ ਚਾਨਣ ਦੀ ਕਰਤਾਰ ਸਿੰਘ ਦੁੱਗਲ ਨੂੰ। ਉਸ ਤੋਂ ਬਾਅਦ ਆ 1964 ਦੇ ਵਿੱਚ ਜਿਹੜਾ ਹੈ ਫੱਬੀ ਕਵਿਤਾ ਹੈ, ਕਿਹਨਾਂ ਦੀ ਹੈ? ਪ੍ਰਭਜੋਤ ਕੌਰ ਦੀ, ਉਹਨਾਂ ਨੂੰ ਇਹ ਅਵਾਰਡ ਮਿਲਦਾ ਹੈ 1964 ਦੇ ਵਿੱਚ। ਉਸ ਤੋਂ ਬਾਅਦ 1962 ਵਿੱਚ ਰੰਗਮੰਚ ਵਾਸਤੇ ਬਲਵੰਤ ਗਾਰਗੀ। ਉਸ ਤੋਂ ਬਾਅਦ ਇੱਕ ਮਿਆਨ ਦੋ ਤਲਵਾਰਾਂ ਨਾਵਲ ਵਾਸਤੇ ਨਾਨਕ ਸਿੰਘ ਜੀ ਨੂੰ ਜਿਹੜਾ 1961 ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਓਕੇ, ਨੈਕਸਟ ਜਿਹੜਾ ਉਸ ਤੋਂ ਬਾਅਦ ਆ ਜਾਂਦਾ ਹੈ ਵੱਡਾ ਵੇਲਾ ਕਵਿਤਾ ਹੈ ਮੋਹਨ ਸਿੰਘ ਦੀ, 1959 ਈਸਵੀ ਦੇ ਵਿੱਚ ਜਿਹੜਾ ਇਹਨਾਂ ਨੂੰ ਇਸ ਵਾਸਤੇ ਸਾਹਿਤ ਅਕਾਦਮੀ ਅਵਾਰਡ ਜਿਹੜਾ ਹੈ ਪ੍ਰਾਪਤ ਹੁੰਦਾ ਹੈ। 1956 ਵਿੱਚ ਸੁਨੇਹੜੇ, ਠੀਕ ਹੈ, ਸੁਨੇਹੜੇ ਕਵਿਤਾ ਹੈ ਅੰਮ੍ਰਿਤਾ ਪ੍ਰੀਤਮ ਦੀ, ਠੀਕ ਹੈ, ਕਿਸ ਦੀ? ਅੰਮ੍ਰਿਤਾ ਪ੍ਰੀਤਮ ਦੀ। ਔਰ ਇਹਨਾਂ ਨੂੰ 1956 ਵਿੱਚ ਇਸ ਕਵਿਤਾ ਲਈ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਹੁੰਦਾ ਹੈ। ਅੱਗੇ ਮੇਰੇ ਸਾਈਂ ਜੀਓ, ਠੀਕ ਹੈ, ਮੇਰੇ ਸਾਈਂ ਜੀਓ ਕਵਿਤਾ ਹੈ ਭਾਈ ਵੀਰ ਸਿੰਘ ਜੀ ਦੀ, ਔਰ ਇਹਨਾਂ ਨੂੰ 1955 ਈਸਵੀ ਦੇ ਵਿੱਚ ਜਿਹੜਾ ਹੈ ਇਹ ਅਵਾਰਡ ਪ੍ਰਾਪਤ ਹੁੰਦਾ ਹੈ। ਕਿਹੜਾ? ਸਾਹਿਤ ਅਕਾਦਮੀ ਅਵਾਰਡ, ਠੀਕ ਹੈ। ਹੁਣ ਦੇਖੋ, ਇਹ ਜਿਹੜੇ ਨੇ ਕੀ ਨੇ, ਇਹ ਅਸੀਂ ਕੀਤੇ ਅਵਾਰਡ, ਸਾਹਿਤ ਅਕਾਦਮੀ ਅਵਾਰਡ ਕਦੋਂ ਕਿਹੜੇ ਜਿਹੜਾ ਲੇਖਕ ਨੂੰ ਮਿਲਦਾ ਹੈ ਔਰ ਕਿਸ ਕਿਤਾਬ ਲਈ ਮਿਲਿਆ ਜਾਂ ਕਿਸ ਕਹਾਣੀ ਸੰਗ੍ਰਹਿ ਲਈ, ਨੋਵਲ ਲਈ, ਕਵਿਤਾ ਲਈ, ਨਾਟਕ ਲਈ, ਤੇ ਇਹਨਾਂ ਵਿੱਚੋਂ ਜਿਹੜਾ ਹੈ ਉਹ ਅਸੀਂ ਕੀਤਾ। ਤੇ ਇਹ ਸੀਗੇ ਪੰਜਾਬ ਦੇ ਸਾਹਿਤ ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਜੇਤੂ ਲੇਖਕ ਤੇ ਉਹਨਾਂ ਦੀਆਂ ਰਚਨਾਵਾਂ। ਠੀਕ ਹੈ, thank you.